ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਅੱਜ ਦਾ ਜਿਹੜਾ ਵਿਸ਼ਾ ਹੈ ਸ਼ੁੱਧ ਉਚਾਰਨ। ਆਪਾਂ ਗੁਰਬਾਣੀ ਦਾ ਜਿਹੜਾ ਹੈ ਸ਼ੁੱਧ ਉਚਾਰਨ ਕਿਵੇਂ ਕਰਨਾ ਉਹਦੇ ਬਾਰੇ, ਖਾਸ ਕਰਕੇ ਜੋ ਪਹਿਲਾ ਇਹ ਲਿਆ ਉਹ ਬਿੰਦੀ ਦੀ ਵਰਤੋਂ ਲਈ ਹੈ। ਬਿੰਦੀ ਕਿੱਥੇ ਲੱਗਣੀ ਹੈ, ਕਿੱਥੇ ਨਹੀਂ ਲੱਗਣੀ। ਸੋ ਸਾਧ ਸੰਗਤ, ਇਹ ਹੈ ਗੁਰਬਾਣੀ ਦੀ ਲਿਖਤ ਦੇ ਵਿੱਚ ਇਹ ਨਿਯਮ ਵਰਤਿਆ ਗਿਆ ਕਿ ਸ਼ਬਦਾਂ ਨੂੰ ਇੱਕ ਥਾਂ ਤੇ ਬਿੰਦੀ ਸਹਿਤ ਤੇ ਦੂਜੀ ਥਾਂ ਤੇ ਉਸੇ ਸ਼ਬਦ ਨੂੰ ਬਿੰਦੀ ਰਹਿਤ ਵਰਤਿਆ ਗਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਜਿਹੜੇ ਨੇ, ਲਫ਼ਜ਼ ਨੇ, ਕਿਤੇ ਬਿੰਦੀ ਆ ਗਈ, ਸਾਈਂ ਲਿਖਿਆ, ਅੱਗੇ ਸਾਈਂ ਜਿਹੜਾ ਆਏਗਾ ਉਹਨੂੰ ਬਿੰਦੀ ਨਹੀਂ ਲੱਗੀ। ਸੋ ਇਸ ਤਰ੍ਹਾਂ ਦੀ ਇਹ ਮਤਲਬ ਆ ਲਿਖਤ ਸ਼ੈਲੀ ਹੈ। ਉਹਨਾਂ ਉੱਪਰ ਬਿੰਦੀ ਆਦਿ ਲਗਾ ਕੇ ਭਾਵ ਅਰਥ ਸਮਝਾਇਆ ਜਾਣਾ ਹੁੰਦਾ, ਕਿਉਂਕਿ ਜਦੋਂ ਅਸੀਂ ਉਹਦੇ ਭਾਵ ਅਰਥ ਸਮਝਾਉਂਦੇ ਹਾਂ ਜਾਂ ਸਮਝਦੇ ਹਾਂ ਤਾਂ ਉਹਦੇ ਉੱਤੇ ਬਿੰਦੀ ਲਾ ਕੇ ਹੀ ਸਮਝ ਆਊਗੀ। ਸੋ ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਲਗਾ ਕੇ ਪੜ੍ਹਨਾ ਚਾਹੀਦਾ ਤਾਂ ਕਿ ਸ਼ੁੱਧ ਅਰਥ ਹੋ ਜਾਣ, ਸ਼ੁੱਧ ਅਰਥ ਹੋ ਜਾਣ, ਅਰਥ ਜਿਹੜੇ ਆ ਉਹਦੇ ਸਹੀ ਸ਼ੁੱਧ ਹੋ ਜਾਣ। ਬਿੰਦੀ ਦੀ ਅਣਹੋਂਦ ਦੇ ਕਾਰਨ ਜੇ ਬਿੰਦੀ ਨਹੀਂ ਲਗਾਉਂਦੇ ਤਾਂ ਜਿਹੜੇ ਅਰਥ ਆ ਹੋਰ ਹੀ ਰੂਪ ਧਾਰਨ ਕਰ ਜਾਂਦੇ ਆ ਤੇ ਅਰਥ ਦਾ ਅਨਰਥ ਹੋ ਜਾਂਦਾ। ਹੇਠ ਲਿਖੀਆਂ ਉਦਾਹਰਨਾਂ ਇਸ ਨੂੰ ਪੂਰੀ ਤਰ੍ਹਾਂ ਸਪਸ਼ਟ ਕਰਦੀਆਂ। ਹੁਣ ਥੱਲੇ ਜਿਹੜੀਆਂ ਉਦਾਹਰਨਾਂ ਲਈਆਂ ਨੇ ਇਹ ਗੁਰਬਾਣੀ ਦੇ ਵਿੱਚੋਂ ਪੰਕਤੀਆਂ ਲਈਆਂ ਗਈਆਂ ਨੇ ਔਰ ਇਹਨਾਂ ਤੋਂ ਆਪਾਂ ਨੂੰ ਸਪਸ਼ਟ ਹੋ ਜਾਏਗਾ ਕਿ ਇਹਦੀ ਬਿੰਦੀ ਹੈ ਉਹ ਲਾ ਕੇ ਹੀ ਆਪਾਂ ਨੂੰ ਵਰਤੋਂ ਕਰਕੇ ਹੀ ਉਚਾਰਨ ਕਰਨਾ। ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਿੰਦੀ ਨਹੀਂ ਲੱਗੀ, ਇਹ ਨਹੀਂ ਲੱਗੀ, ਪਰ ਕਿਤੇ ਕਿਤੇ ਉਸੇ ਲਫ਼ਜ਼ ਨੂੰ ਲੱਗੀ ਹੈ। ਤਾਂ ਆਪਾਂ ਜਿਹੜੀ ਇਹ ਨਹੀਂ ਲੱਗੀ ਉੱਥੇ ਉਸੇ ਲਾ ਕੇ ਹੀ ਉਚਾਰਨ ਕਰਨਾ। ਇਸ ਤਰ੍ਹਾਂ ਇਹ ਦਿੱਤੀਆਂ ਨੇ ਐਗਜ਼ਾਮਪਲਾਂ। ਆਹ ਦੇਖੋ, ਸਾਈ ਤੇ ਸਾਈਂ, ਸਾਈ, ਸਾਈ ਤੇ ਸਾਈਂ। ਹੁਣ ਇਹਨੂੰ ਆਪਾਂ ਸਪਸ਼ਟ ਜਿਹੜਾ ਹੈ ਇੱਥੋਂ ਹੋ ਜਾਏਗਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹੀ ਕਾਰ ਜਿਹੜੀ ਹੈ ਸਾਈ, ਸਾਈ ਮਤਲਬ ਉਹੀ ਭਾ ਭਲੀ ਕਾਰ ਹੈ, ਉਹ ਕਾਰ ਭਲੀ ਹੈ, ਸਾਈ ਮਤਲਬ ਉਹੀ। ਅੱਗੇ ਸਾਈ ਵਸਤ ਪ੍ਰਾਪਤ ਹੋਈ, ਸਾਈ ਉਹੀ, ਉਹੀ ਵਸਤ ਪ੍ਰਾਪਤ ਹੋਈ ਜਿਸ ਨੂੰ ਲਾਇਆ ਹੇਤ। ਹੇਤ ਕੀ ਹੁੰਦਾ ਹੈ? ਪਿਆਰ।
ਉਹ ਹੀ ਪ੍ਰਾਪਤ ਹੋ ਗਈ। ਹੁਣ ਇਹ ਸਾਈ ਹੈ, ਸਾਈ ਦਾ ਮਤਲਬ ਉਹੀ। ਹੁਣ ਇੱਧਰ ਆਓ, ਸਾਈ, ਇਹ ਵੀ ਸਾਈ ਹੈ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਹੁਣ ਸਾਈ ਜਿਹੜਾ ਹੈ ਉਹ ਇਹਦੇ ਨਾਲ ਅਰਥ ਨਹੀਂ ਬਣਦਾ। ਹੁਣ ਇੱਥੇ ਕਿ ਸਾਈਂ, ਸਾਈਂ ਹੋ ਗਿਆ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਤੇ ਸਾਈਂ ਦਾ ਨਾਮ ਜਿਹੜਾ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਸਪਸ਼ਟ ਹੋ ਗਿਆ। ਸਾਈਂ ਬਿੰਦੀ ਲਾਈ ਇੱਥੇ, ਸਾਈਂ ਬਿੰਦੀ ਜਿਹੜੀ ਆ ਉਹ ਇਹ ਉਹੀ ਉਵੇਂ ਲਿਖੀ ਹੈ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ। ਬਿੰਦੀ ਦਾ ਮੈਂ ਆ ਥੱਲੇ ਸਾਈਨ ਲਾਇਆ ਵੀ ਇੱਥੇ ਬਿੰਦੀ ਲਾਉਣੀ ਆ, ਆਪਾਂ ਉਚਾਰਨ ਕਰ ਆਪਾਂ ਜਦੋਂ ਪੜ੍ਹਾਂਗੇ ਤਾਂ ਇਹੀ ਪੜ੍ਹਾਂਗੇ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਕੀਮ ਨਾ ਕੋਈ ਜਾਣਦੋ। ਅੱਗੇ ਹੈ ਹਰ ਤੁਧੋਂ ਬਾਹਰ ਕਿਛ ਨਾਹੀ, ਹਰ ਤੁਧੋਂ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈਂ। ਹੁਣ ਤੂੰ ਸੱਚਾ ਸਾਈ, ਹੁਣ ਬਿੰਦੀ ਲਾਉਣੀ ਪਊਗੀ, ਸਾਈ ਤੇ ਗੱਲ ਨਹੀਂ ਬਣੀ। ਸਾਈਂ, ਤੂੰ ਸੱਚਾ ਸਾਈਂ, ਇਹ ਬਿੰਦੀ ਤਾਂ ਥੱਲੇ ਸਾਈਨ ਦਿੱਤਾ ਵਿਆ ਵੀ ਸਾਈਂ, ਇੱਥੇ ਬਿੰਦੀ ਲੱਗੀ। ਜਿੱਥੇ ਜਾਈਏ ਜਗਤਰ ਮੈਂ ਤਿੱਥੇ ਹਰ ਸਾਈ, ਹਰ ਸਾਈ ਬਿੰਦੀ ਲਾ ਕੇ ਅਸੀਂ ਬੋਲਣਾ ਹਰ ਸਾਈਂ, ਹਾਏ ਹਰ ਸਾਈਂ, ਹਰ ਸਾਈਂ ਤੋਂ ਭਾਵ ਪਰਮਾਤਮਾ, ਉਹ ਹਰ ਥਾਂ ਤੇ ਹੈ। ਜਿੱਥੇ ਜਾਈਏ ਜਗਤਰ ਮੈਂ, ਜਗਤ ਦੇ ਵਿੱਚ ਜਿੱਥੇ ਵੀ ਜਾਈਏ, ਤਿੱਥੇ ਹਰ ਸਾਈਂ, ਉੱਥੇ ਹਰੀ ਉਹ ਪਰਮਾਤਮਾ ਸਾਈਂ ਮਾਲਕ ਹੁੰਦਾ। ਧੂੜੀ ਮਜਨ ਸਾਧ ਖੇ ਸਾਈਂ ਥੀਏ ਕਿਰਪਾਲ। ਹੁਣ ਸਾਈ, ਸਾਈ ਥੀਏ ਕਿਰਪਾਲ ਨਹੀਂ ਗੱਲ ਬਣਨੀ। ਹੁਣ ਇੱਥੇ ਬਿੰਦੀ ਲਾ ਕੇ ਉਚਾਰਨ ਹੋਊਗਾ ਸਾਈਂ ਥੀਏ ਕਿਰਪਾਲ। ਸਾਈਂ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮਾਲਕ, ਥੀਏ ਹੋ ਗਏ ਕਿਰਪਾਲ, ਕਿਰਪਾਲ ਹੋ ਗਏ, ਹੋ ਗਏ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਇੱਥੇ ਬਿੰਦੀ ਦੀ ਵਿਚਾਰਨ ਹੈ, ਇਹ ਬਿੰਦੀ ਤੋਂ ਬਿਨਾਂ ਆ ਗਏ, ਇਹ ਤਾਂ ਸਪਸ਼ਟ ਹੀ ਹੈ, ਸਿੱਧੇ ਪਤਾ ਲੱਗ ਜਾਂਦਾ। ਸਾਈ ਭਲੀ ਕਾਰ ਪੜ੍ਹ ਲਿਆ ਆਪਾਂ, ਆਹ ਪੜ੍ਹ ਲਿਆ। ਹੁਣ ਅੱਗੇ ਹੈ ਗਾਈ, ਗਾਈ ਤੇ ਇੱਕ ਗਾਈ, ਇੱਕ ਗਾਈ ਗਾਵਾਂ ਦੀ ਗੱਲ ਆਊਗੀ, ਇਹਦੇ 'ਚ ਸਪਸ਼ਟ ਹੋ ਜਾਊਗਾ। ਗਾਈ ਹੁੰਦਾ ਗਾਉਣਾ, ਆਪਾਂ ਕਹਿੰਦੇ ਗਾਉਣਾ, ਗਾਉਣ। ਹੁਣ ਨਾਨਕ ਹਰ ਗੁਣ ਨਿਰਭਉ ਗਾਈ, ਗਾਈ ਗਾਉਣਾ, ਇੱਥੇ ਕੀ ਆ ਗਿਆ ਗਾਈ, ਔਰ ਕੀ ਹੈ ਇਹ ਵਰਬ ਆ ਗਿਆ, ਇੱਥੇ ਵਰਬ ਆ ਗਿਆ। ਔਰ ਨਾਨਕ ਹਰ ਗੁਣ ਨਿਰਭਉ ਗਾਈ, ਕਿਰਿਆ ਜਿਹਨੂੰ ਕਹਿੰਦੇ ਨੇ, ਕਿਰਿਆ, ਕਿਰਿਆ ਆ ਗਈ। ਅੱਗੇ ਰਾਮ ਨਾਮ ਹਰ ਕੀਰਤ ਗਾਈ, ਦੇਖੋ ਰਾਮ ਨਾਮ ਹਰ ਕੀਰਤ ਗਾਈ, ਸਪਸ਼ਟ ਹੋ ਗਿਆ, ਗਾਈ ਗਾਇਨ ਕੀਤਾ। ਕਰ ਚਾਨਣ ਮਗ ਦਿਖਾਇਆ, ਠੀਕ ਹੈ, ਇਹ ਕਲੀਅਰ ਹੋ ਗਿਆ। ਗਾਈ, ਗਾਈ ਅਸੀਂ ਕਰਤਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ।
ਗਾ ਗਾਈ ਗਾ ਕੇ, ਤੇਰਾ ਕੀਰਤਨ ਗਾ ਕੇ, ਇਹ ਕਿਰਿਆ ਹੈਗੀ ਹੈ ਤੇ ਇਹ ਲਫ਼ਜ਼ ਇੱਥੇ ਕੀ ਆਊਗਾ? ਗਾਈ। ਇਹ ਗਾਈ ਆ ਗਿਆ, ਗਾਉਣਾ, ਭਾਵ ਇੱਥੇ ਗਾਉਣਾ। ਨਹਿ ਕੀਰਤ ਪ੍ਰਭ ਗਾਈ, ਪ੍ਰਭੂ ਦੀ ਕੀਰਤੀ ਹੀ ਨਹੀਂ ਗਾਈ, ਉਹਦਾ ਗਾਇਨ ਨਹੀਂ ਕੀਤਾ, ਭਾਵ ਗਾਈ ਆ ਗਿਆ, ਗਾਉਣਾ ਆ ਗਿਆ। ਸਾਧ ਸੰਗ ਕਬਹੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਇਹ ਸਾਧ ਸੰਗ ਦਾ ਜਿਹੜਾ ਸੰਗਤ ਕੋਈ ਨਹੀਂ ਕੀਤਾ, ਨਹਿ ਕੀਰਤ ਪ੍ਰਭ ਗਾਈ, ਤੇ ਪ੍ਰਭੂ ਦੀ ਕੀਰਤੀ ਕਦੀ ਗਾਈ ਨਹੀਂ, ਗਾਈ ਗਾਉਣਾ ਆ ਗਿਆ। ਉਰਜੋ ਕਣਕ ਕਾਮਨੀ ਕੇ ਰਸ, ਕਣਕ ਸੋਨਾ ਹੁੰਦਾ, ਕਾਮਨੀ ਔਰਤ, ਉਹਦੇ ਰਸ ਦੇ ਵਿੱਚ, ਭਾਵ ਉਹਦੇ ਚਸਕੇ ਦੇ ਵਿੱਚ ਉਰਝਿਆ। ਨਹਿ ਕੀਰਤ ਪ੍ਰਭ ਗਾਈ, ਤੇ ਪ੍ਰਭੂ ਦੀ ਕੀਰਤੀ ਨਹੀਂ ਕੀਤੀ, ਗਾਏ ਗਾਇਨ ਨਹੀਂ ਕੀਤੀ, ਕੀਰਤੀ ਨਹਿ ਗਾਈ, ਗਾਈ ਨਹੀਂ, ਗਾਈ ਤੋਂ ਭਾਵ ਗਾਉਣਾ। ਹੁਣ ਦੂਜੇ ਪਾਸੇ ਗਾਈ ਦਾ ਹੈ ਗਾਈ, ਬਿੰਦੀ ਥੱਲੇ ਆ ਦੇਖੋ ਲਾਈ ਹੋਈ ਹੈ। ਦੇਖਤ ਸਿੰਘ ਚਰਾਵਤ ਗਾਈ, ਦੇਖਤ ਦੇਖੋ ਸਿੰਘ, ਸਿੰਘ ਸ਼ੇਰ ਹੈ, ਉਹ ਕੀ ਹੈ? ਗਾਵਾਂ ਨੂੰ ਚਰਾਉਂਦਾ, ਮਤਲਬ ਇਹਦਾ ਅੱਖਰੀ ਅਰਥ ਗਾਵਾਂ ਨੂੰ ਚਰਾਉਂਦਾ। ਗਾਈ ਗਾ ਗਾ ਗਾਈ, ਠੀਕ ਹੈ, ਇਹ ਲਫ਼ਜ਼ ਆ ਗਿਆ ਗਾਈ, ਇਹਦੇ ਤੇ ਤਾਂ ਬਣੂਗਾ ਬਿੰਦੀ ਲੱਗੂਗੀ, ਬਿੰਦੀ ਦਾ ਉਚਾਰਨ ਹੋਊਗਾ ਗਾਈ। ਜਿਉ ਗਾਈ ਕੋ ਗੋਇਲੀ ਰਾਖੈ ਕਰ ਸਾਰਾ, ਜਿਉ ਗਾਈ, ਗਾਈ ਗਾਵਾਂ ਨੂੰ, ਗੋਇਲੀ ਗਾਵਾਂ ਨੂੰ ਜਿਹੜਾ ਚਰਾਉਣ ਵਾਲਾ ਹੁੰਦਾ ਨਾ, ਉਹਨੂੰ ਗੋਇਲੀ ਗੋਲੀ ਕਹਿੰਦੇ ਆ। ਗਾ ਜਿਉ ਗਾਈ ਕੋ ਗੋਇਲੀ ਰਾਖੈ, ਜਿਵੇਂ ਉਹਨਾਂ ਨੂੰ ਰੱਖਦਾ, ਕਰ ਸਾਰਾ ਉਹਨਾਂ ਦੀ ਸੰਭਾਲ ਕਰਕੇ ਰੱਖਦਾ, ਗਾਈ ਹੋ ਗਿਆ ਜੀ। ਆ ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਹੁਣ ਗਾਈ ਪੁੱਤਾਂ, ਇੱਥੇ ਗਾਈ ਗਾਈ ਨਹੀਂ, ਗਾਈ ਆ ਗਿਆ। ਗਾਈ ਪੁੱਤਾਂ ਦਾ ਭਾਵ ਹੈ ਗਾਈਆਂ ਦੇ ਪੁੱਤ, ਬਲਦ ਜਿਹੜੇ ਜਿਉਂਦੇ ਆ ਉਹਦੇ ਖੇਤਾਂ ਵਿੱਚ ਹਲ ਵਾਹੁਣ ਵਾਸਤੇ ਇਹ ਹੁੰਦੇ ਨੇ, ਹਲ ਵਾਹੁੰਦੇ ਸੀ, ਉਹ ਹੈ ਉੱਥੇ ਗਾਈ ਦੇ ਤਾਂ ਲਿਖਿਆ ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਸੋ ਇਹ ਸਪਸ਼ਟ ਹੋ ਗਿਆ ਆਪਾਂ ਨੂੰ ਵੀ ਇਹ ਗਾਈ ਹੈ। ਹੁਣ ਇਹ ਬਿੰਦੀ ਲੱਗ ਕੇ ਹੀ ਉਚਾਰਨ ਹੋਣਾ, ਗਾਈ ਪੁੱਤਾ ਨਿਰਧਨਾ ਨਹੀਂ ਪੜ੍ਹਨਾ। ਜਿਉਂ ਗਾਈ, ਇੱਥੇ ਗਾਈ ਜਿਹੜਾ ਹੈ ਉਹ ਨਹੀਂ ਆਏਗਾ, ਗਾਈ ਆ ਗਿਆ। ਸੋ ਇਹ ਹੈ। ਅੱਗੇ ਆ ਗਿਆ ਜੀ ਸਾਡੇ ਕੋਲੇ ਡੱਡਾ। ਡੱਡਾ ਡੱਡਾ ਡਰ ਉਪਜੇ ਡਰ ਜਾਈ, ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ। ਹੁਣ ਡੱਡਾ ਕੀ ਹੈ? ਡੱਡਾ ਜਿਹੜਾ ਆਪਣੀ ਗੁਰਮੁਖੀ ਹੈ ਉਹਦਾ ਜਿਹੜਾ ਹੈ ਇਹ ਅੱਖਰ ਹੈ, ਜਿਵੇਂ ਊੜਾ ਆੜਾ ਈੜੀ ਸੱਸਾ ਹਾ, ਇਹਦੇ ਵਿੱਚ ਡੱਡਾ ਆ ਗਿਆ ਨਾ ਜੀ, ਇਹ ਉਹ ਡੱਡਾ। ਡਰ ਉਪਜੇ ਡਰ ਜਾਈ, ਡੱਡਾ ਫਿਰ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ। ਡੱਡਾ ਫਿਰ ਆ ਗਿਆ। ਡੱਡਾ ਕੀ ਹੈ? ਉਹ ਅੱਖਰ ਹੈ।
ਗੁਰਮੁਖੀ ਗੁਰਮੁਖੀ ਲਿਪੀ ਦਾ ਅੱਖਰ ਹੈ, ਅਠਾਰ੍ਹਵਾਂ ਆਉਂਦਾ ਸ਼ਾਇਦ, ਉਹ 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 ਲਫ਼ਜ਼ ਲਫ਼ਜ਼ ਹੈ। ਅੱਛਾ, ਇਹ ਆ ਗਿਆ ਸੀ ਡੱਡਾ। ਹੁਣ ਇਹ ਇਹ ਤਾਂ ਪੈਂਤੀ ਅੱਖਰਾਂ ਦੇ ਵਿੱਚੋਂ ਆ ਗਿਆ ਨਾ। ਹੁਣ ਐਸੇ ਆਊਗਾ ਜੀ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾ ਭਾਲਣ ਜਾਈ। ਡੱਡਾ ਕਿਹੜਾ? ਉਹ ਪੈਂਤੀ ਅੱਖਰਾਂ ਵਾਲਾ ਡੱਡਾ, ਉਹ ਨਹੀਂ ਨਾ ਆਊਗਾ ਇੱਥੇ। ਡੱਡਾ ਆ ਬਿੰਦੀ ਲੱਗੀ ਹੋਈ, ਬਿੰਦੀ ਲਾਉਣੀ ਪਊਗੀ, ਉਚਾਰਨ ਕਰਨੀ। ਹੰਸਾਂ ਹੀਰਾ ਮੋਤੀ ਚੁਗਣਾ, ਹੰਸਾਂ ਹੀਰਾ, ਹੰਸ ਜਿਹੜੇ ਨੇ ਉਹ ਕੀ ਚੱਕਦੇ? ਹੀਰਾ ਤੇ ਮੋਤੀ ਚੁਗਣਾ। ਤੇ ਬਗ ਜਿਹੜੇ ਹੁੰਦੇ ਆ ਉਹ ਕੀ ਹੈ? ਡੱਡਾਂ ਭਾਲਣ ਜਾਵੈ। ਡੱਡਾਂ ਹੁੰਦੀਆਂ, ਡੱਡੂ ਜਿਹੜੇ ਹੁੰਦੇ ਨੇ, ਨਿੱਕੇ ਨਿੱਕੇ ਬੱਚੇ ਜਿਹੜੇ ਹੁੰਦੇ ਨੇ, ਉਹਨੂੰ ਕਹਿੰਦੇ ਡੱਡਾਂ। ਨਿੱਕੇ ਨਿੱਕੇ ਬੱਚੇ ਹੁੰਦੇ, ਨਿੱਕੇ ਨਿੱਕੇ ਡੱਡਾਂ, ਜਦੋਂ ਆਪਾਂ ਵੇਖਦੇ ਹਾਂ ਮੀਂਹ ਪੈਂਦਾ ਤਾਂ ਨਿੱਕੇ ਨਿੱਕੇ ਹੁੰਦੇ ਡੱਡਾਂ, ਉਹ ਡੱਡਾਂ ਆ ਗਈਆਂ। ਹੁਣ ਐ ਜੇ ਨਾ ਲਾਈਏ ਤਾਂ ਡੱਡਾ ਭਾਲਣ ਜਾਈ ਤਾਂ ਕੀ ਆ ਜਾਊਗਾ? ਉਹ ਡੱਡਾ, ਤੇ ਉਹਦਾ ਕੋਈ ਮਕਸਦ ਹੀ ਨਹੀਂ ਵੀ ਡੱਡਾ ਭਾਲਣ ਜਾਈ। ਇਹ ਡੱਡਾਂ, ਹੁਣ ਇਹਨੂੰ ਪੜ੍ਹਨ ਵਾਸਤੇ ਤਾਂ ਫਿਰ ਬਿੰਦੀ ਲਾਉਣੀ ਵੀ ਡੱਡਾਂ ਭਾਲਣ ਜਾਈ। ਅੱਗੇ ਨਾਈ ਤੇ ਨਾਈ, ਨਾਈ ਤੇ ਨਾਈ। ਵਾਹੋ ਵਾਹੋ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਨਾਈ ਹੁੰਦੀ ਵਡਿਆਈ, ਤੇਰੀ ਵਡਿਆਈ ਹੈ ਉਹ ਸੱਚੀ ਹੈ। ਸੱਚੀ ਤੋਂ ਭਾਵ ਸਦਾ ਥਿਰ ਰਹਿਣ ਵਾਲੀ ਹੈ, ਹਮੇਸ਼ਾ ਰਹਿਣ ਵਾਲੀ ਹੈ, ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਹੈ ਨਾਈ। ਵੱਡਾ ਸਾਹਿਬ ਵੱਡੀ ਨਾਈ, ਵੱਡਾ ਸਾਹਿਬ ਤੇ ਵੱਡੀ ਉਹਦੀ ਵਡਿਆਈ। ਕੀਤਾ ਜਾ ਕਾ ਹੋਵੇ, ਕੀਤਾ ਜਾ ਕਾ ਹੋਵੇ, ਜਿਹਦਾ ਕੀਤਾ ਹੁੰਦਾ। ਸੱਚਾ ਸਾਹਿਬ ਸੱਚੀ ਨਾਈ, ਸੱਚਾ ਸਾਹਿਬ, ਸਾਹਿਬ ਸੱਚਾ ਸਦਾ ਤੇ ਰਹਿਣ ਵਾਲਾ। ਸੱਚੇ ਤੋਂ ਭਾਵ ਸਦਾ ਤੇ ਰਹਿਣ ਵਾਲਾ, ਸਦਾ ਰਹਿਣ ਵਾਲਾ ਹੈ ਉਹ ਮੇਰਾ ਸਾਹਿਬ ਅਕਾਲ ਪੁਰਖ ਵਾਹਿਗੁਰੂ। ਸੱਚੀ ਨਾਈ, ਉਹਦੀ ਵਡਿਆਈ ਵੀ ਸੱਚੀ ਹੈ। ਸੱਚੀ ਤੋਂ ਭਾਵ ਉਹਦੀ ਵਡਿਆਈ ਸਦਾ ਥਿਰ ਰਹਿਣ ਵਾਲੀ ਹੈ, ਉਹ ਘਟਣੀ ਨਹੀਂ, ਵੱਧਦੀ ਨਹੀਂ, ਸਭ ਸਦੀ ਪੱਕੀ ਸੱਚੀ। ਸੱਚੀ ਤੋਂ ਭਾਵ ਸਦਾ ਰਹਿਣ ਵਾਲੀ। ਕੀਰਤ ਸੂਰਤ ਮੁਕਤ ਇੱਕ ਨਾਈ, ਕੀਰਤ ਸੂਰਤ ਮੁਕਤ ਇੱਕ ਨਾਈ, ਵਡਿਆਈ, ਵਡਿਆਈ ਇੱਥੇ ਹੀ ਆ ਗਿਆ। ਹੁਣ ਅੱਗੇ ਹੈ ਨਾਈ, ਨਹਾਉਣਾ, ਨਾਈ ਨਹਾਉਣਾ। ਲੌਕੀ ਅੜਸਠ ਤੀਰਥ ਨਾਈ, ਇਹ ਨਾਈ ਦਾ ਲਫ਼ਜ਼ ਆ ਗਿਆ, ਨਹਾਉਣਾ, ਨਾਈ। ਉਹ ਨਾਈ ਸੀ, ਨਾਈ ਤੋਂ ਭਾਵ ਵਡਿਆਈ ਸੀ। ਇਹ ਇਹ ਜਿਹੜੀ ਹੈ ਇੱਥੇ ਲੱਗੂਗਾ ਇਹ ਨਾਈ, ਨਾਈ ਲੌਕੀ ਅੜਸਠ ਤੀਰਥ ਨਾਈ, ਤੀਰਥ ਅੜਸਠ ਮਜਨ ਨਾਈ। ਸੋ ਇੱਥੇ ਇਹ ਆਪਣਾ ਸਪਸ਼ਟ ਹੋ ਗਿਆ। ਅੱਗੇ ਹੈ ਰਾਜਾ ਤੇ ਰਾਜਾ। ਇੱਕ ਹੈ ਰਾਜਾ, ਇੱਕ ਹੈ ਰਾਜਾ, ਵੀ ਜਿਹਨੂੰ ਰੱਜ ਜਾਣਾ, ਸੈਟਿਸਫਾਈ ਹੋ ਜਾਣਾ, ਰੱਜ ਜਾਣਾ। ਆਪਾਂ ਕੋਈ ਚੀਜ਼ ਖਾ ਲਈਏ ਵੀ ਅਸੀਂ ਰੱਜ ਜਾਂਦੇ, ਉਹ ਇੱਕ ਰਾਜਾ, ਇੱਕ ਰਾਜਾ ਹੈ। ਹੁਣ ਦੇਖੋ, ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਸੈਨ ਨਾਈ, ਇਹ ਉੱਪਰਲੇ ਨਾਲ ਹੀ ਸੀ, ਨਾਈ ਤੋਂ ਭਾਵ ਦੱਸਿਆ। ਸੈਨ ਨਾਈ, ਇਹ ਨਾਈ ਦੇ ਨਾਲ ਇਹ ਤੁਕ ਹੈ। ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਹੁਣ ਇੱਥੇ ਜਿਹੜਾ ਨਾਈ ਹੈ ਉਹ ਕੀ ਹੈ? ਨਾਈ ਜਿਹੜਾ ਹੈ ਉਹ ਉਹ ਨਾਈ ਹੈ ਜਿਹੜੇ ਇੱਕ ਨਾਈ ਹੁੰਦੇ ਜਿਹੜੇ ਸਾਧ ਸੰਗਤ, ਉਹ ਨਾਈ ਹੈ। ਸੈਨ ਨਾਈ ਸੀ, ਆਪਾਂ ਪੜ੍ਹਦੇ ਬਾਣੀ, ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਹੁਣ ਸੀ ਆਪਾਂ ਕਰ ਰਹੇ ਰਾਜਾ ਤੇ ਰਾਜਾ। ਗਾਵੇ ਤੁਹਨੂੰ ਪੌਣ ਪਾਣੀ ਬੈਸੰਤਰ। ਗਾਵੇ ਤੁਹਨੂੰ, ਤੈਨੂੰ ਗਾਉਂਦੇ ਨੇ ਪੌਣ, ਹਵਾ, ਪਾਣੀ, ਪਾਣੀ, ਬੈਸੰਤਰ, ਅੱਗ। ਗਾਵੇ ਗਾਉਂਦਾ, ਗਾਉਂਦਾ ਰਾਜਾ ਧਰਮ ਦੁਆਰੇ। ਰਾਜਾ ਧਰਮ, ਧਰਮਰਾਜ ਤੇਰੇ ਦੁਆਰੇ ਦੇ ਉੱਤੇ ਉਹ ਬੈਠਾ ਗਾਉਂਦਾ। ਭਾਵ ਹੁਣ ਇਹ ਆ ਗਿਆ ਵੀ ਇਹ ਰਾਜਾ ਹੈ, ਇਹ ਰਾਜਾ ਆ ਗਿਆ ਨਾ ਜੀ, ਰਾਜਾ। ਗੁਰ ਬਿਨ ਕਿਨ ਸਮਝਾਈਏ ਮਨ ਰਾਜਾ ਸੁਲਤਾਨ। ਗੁਰ ਬਿਨ ਕਿਨ ਸਮਝਾਈਏ, ਗੁਰੂ ਤੋਂ ਬਿਨਾਂ ਕਿਨ ਸਮਝਾਈਏ ਮਨ ਰਾਜਾ। ਇਹ ਮਨ ਕੀ ਹੈ? ਰਾਜਾ। ਇਹ ਮਨ ਕੀ ਤੇ ਰਾਜਾ। ਰਾਜਾ ਜਿਹੜਾ ਰਾਜਾ ਆਪਾਂ ਕਹਿੰਦੇ ਹੁੰਦਾ ਰਾਜਾ, ਰਾਜਾ ਕਿੰਗ, ਕਿੰਗ ਕਹਿੰਦੇ ਸੁਲਤਾਨ, ਠੀਕ ਹੈ। ਹੁਣ ਅੱਗੇ ਹੈ ਜਿਵੇਂ ਅੱਗੇ ਰਾਜਾ, ਹਉ ਤੇਰੀ ਦਾਤੀ ਰਾਜਾ। ਰਾਜਾ ਪਤਾ ਰੱਜਾ, ਤੇਰੀਆਂ ਦਾਤਾਂ ਦੇ ਨਾਲ ਮੈਂ ਰੱਜ ਗਿਆ। ਜੇ ਭੁੱਖ ਦੇ ਤਾਂ ਇਤ ਹੀ ਰਾਜਾ। ਜੇ ਭੁੱਖ ਦੇ, ਜੇ ਤੂੰ ਭੁੱਖ ਵੀ ਦੇ ਤਾਂ ਮੈਂ ਐਵੇਂ ਹੀ ਰੱਜਾ, ਐਵੇਂ ਸੈਟਿਸਫਾਈ ਹਾਂ। ਰਾਜਾ, ਰਾਜਾ ਮਤਲਬ ਰੱਜਿਆ ਹੋਇਆ। ਦੂਖ ਵਿੱਚ ਸੂਖ ਮਨਾਈ, ਰਾਜਾ ਦੂਖ ਵਿੱਚ ਸੂਖ ਮਨਾਈ। ਸੋ ਸਾਧ ਸੰਗਤ, ਇਹ ਸੀ ਸ਼ੁੱਧ ਉਚਾਰਨ ਵਾਸਤੇ ਬਿੰਦੀ ਦੀ ਵਰਤੋਂ ਕਰਕੇ। ਸੋ ਸਾਧ ਸੰਗਤ, ਇੰਨੀ ਕੁ ਬੇਨਤੀ, ਇੰਨੀ ਕੁ ਵਿਚਾਰ ਪ੍ਰਵਾਨ ਕਰਿਓ। ਅਗਲੇ ਵਿਸ਼ੇ ਤੇ ਫਿਰ ਮਿਲਾਂਗੇ। ਔਰ ਇਹ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਸੰਗਤਾਂ ਦੇ ਵਿੱਚ ਜਿਹੜੀ ਹੈ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।